ਇਸ ਸਾਈਡ ਤੇ ਜਲੇਬੀਆਂ ਤਿਆਰ ਹੋ ਰਹੀਆਂ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਤੰਦੂਰੀ ਰੋਟੀਆਂ ਨੇ ਜਿਹੜੀਆਂ ਇੱਥੇ ਬਣਦੀਆਂ ਨੇ, ਤੁਸੀਂ ਦੇਖੋ ਤਸਵੀਰਾਂ, ਤੰਦੂਰੀ ਰੋਟੀਆਂ ਬਣਾਈਆਂ ਜਾ ਰਹੀਆਂ ਨੇ।
ਇਹ ਜਿਹੜਾ ਲੰਗਰ ਆ 14 ਤਰੀਕ ਤੋਂ ਲਗਾਤਾਰ ਸਾਡੇ ਸਾਬਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਨਾਗਰਾ ਜੀ ਦੀ ਪ੍ਰੇਰਣਾ ਸਦਕਾ ਜਿਹੜੇ ਉਹਨਾਂ ਦੇ ਨੌਜਵਾਨ ਸਾਥੀ ਸਾਡੇ ਪ੍ਰਧਾਨ ਸਾਹਿਬ ਖੜ੍ਹੇ ਨੇ, ਗੁਰਮੁਖ ਸਿੰਘ ਜੀ ਪਟਰਾਲੀ ਸਾਹਿਬ, ਗੁਰਲਾਲ ਸਿੰਘ ਜੀ ਲਾਲੀ ਪ੍ਰਧਾਨ ਸਾਹਿਬ ਖੜ੍ਹੇ ਨੇ, ਸਰਪੰਚ ਸਾਹਿਬ ਖੜ੍ਹੇ ਨੇ, ਬੱਬੂ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ। ਅੱਜ 37ਵੇਂ ਦਿਨ ਦੀ ਜਿਹੜੀ ਲੰਗਰ ਦੀ ਸੇਵਾ ਰਿਊਣਾ ਨੀਮਾ ਦੇ ਸਤਿਕਾਰਯੋਗ ਸਾਡੇ ਸਾਥੀ, ਉਹਨਾਂ ਵੱਲੋਂ ਇਹ ਲੰਗਰ ਅੱਜ ਉਲੀਕਿਆ ਗਿਆ।
ਅਸੀਂ ਜਿਸ ਦਿਨ ਪਹਿਲਾਂ ਇੱਥੇ 70 ਕਿਲੋ ਆਟਾ ਲੈ ਕੇ ਆਏ ਸੀ, ਹੁਣ ਤੱਕ 120 ਕੁਆਂਟਲ ਆਟਾ ਇੱਥੇ ਪੱਕ ਚੁੱਕਿਆ। ਔਰ ਚੌਲਾਂ ਦਾ ਤਾਂ ਕੋਈ ਅੰਤ ਹੀ ਨਹੀਂ, ਕੋਈ ਚੀਨੀ ਦਾ, ਕੋਈ ਘਿਓ ਦਾ ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ। ਜਾਣੀ ਮੈਂ ਇੱਥੇ ਸਮਝਦਾ ਵੀ ਗੁਰੂ ਮਹਾਰਾਜ ਜੀ ਦੀ ਇੰਨੀ ਕਿਰਪਾ ਹੈ, ਸਾਰੇ ਨਗਰਾਂ ਚੋਂ ਫਤਿਹਗੜ੍ਹ ਸਾਹਿਬ ਜਿਹਨੂੰ ਵੀ ਬੇਨਤੀ ਕਰ ਦਿੰਦੇ ਆ ਸੇਵਾ ਦੀ, ਉਹ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਕਰਦਾ ਹੈ। 4 ਤੋਂ 5000, 7000 ਬੰਦਾ ਇੱਥੇ ਰੋਜ਼ ਪ੍ਰਸ਼ਾਦਾ ਛਕ ਕੇ ਜਾਂਦਾ ਹੈ।
ਬਹੁਤ ਸਾਰੇ ਲੋਕ ਤਾਂ ਕਹਿੰਦੇ ਨੇ ਕਿ ਜੀ ਇਹ ਦੇਸ਼ ਵਿਰੋਧੀ ਲੋਕ ਨੇ, RSS ਦਾ ਬਿਆਨ ਆਇਆ, ਇਹ ਕਹਿੰਦੇ ਜੀ ਇਹ ਤਾਂ ਮਾਹੌਲ ਖਰਾਬ ਕਰਨ ਦੇ ਲਈ ਨੇ, ਇਹ ਤਾਂ ਵਿਰੋਧੀ ਪਾਰਟੀਆਂ ਦੇ ਨੇ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਵਾਕਈ ਵਿਰੋਧੀ ਪਾਰਟੀਆਂ ਦੇ ਨੇ? ਅੱਜ ਤਾਂ ਦੇਖ ਕੇ ਤੁਸੀਂ ਨਾਗਰਾ ਸਾਹਿਬ ਦਾ ਨਾਮ ਲਿੱਤਾ, ਲੋਕਾਂ ਨੇ ਕਹਿਣਾ ਦੇਖਿਆ ਨਹੀਂ ਨਾਗਰਾ ਸਾਹਿਬ ਨੇ ਲੰਗਰ ਲਾਇਆ ਵਾ ਸੀਗਾ।
ਨਾਗਰਾ ਸਾਹਿਬ ਦੀ ਮੈਂ ਗੱਲ ਕੀਤੀ ਆ, ਉਹ ਕਹਿੰਦਾ ਮੈਂ ਸਭ ਤੋਂ ਪਹਿਲਾਂ ਕਿਸਾਨ ਦਾ ਪੁੱਤ ਹਾਂ। ਇਸ ਅੰਦੋਲਨ ਦੇ ਵਿੱਚ ਸਭ ਤੋਂ ਪਹਿਲਾਂ ਜੇ ਪੰਜਾਬ ਦੇ ਵਿੱਚ ਕੋਈ ਵਿਧਾਇਕ ਕਿਸੇ ਨੇ ਸਰਕਾਰ ਦੇ ਵਿੱਚ MLA ਤੋਂ ਅਸਤੀਫਾ ਦਿੱਤਾ, ਉਹ ਸਿਰਫ ਤੇ ਸਿਰਫ ਕੁਲਜੀਤ ਸਿੰਘ ਨਾਗਰਾ ਦੇ। ਕਿਸਾਨੀ ਝੰਡੇ ਹੇਠ ਇੱਕੋ ਏਜੰਡਾ, ਇੱਕੋ ਝੰਡਾ, ਇਹ ਲੜਾਈ ਜਿੱਤਣੀ ਸਾਡੇ ਵਾਸਤੇ ਬਹੁਤ ਜ਼ਰੂਰੀ ਆ।
MSP ਦੀ ਜਿਹੜੀ ਗਾਰੰਟੀ ਮੰਗਦੇ ਆ, ਉਹ ਅਸੀਂ ਆਪਣਾ ਹੱਕ ਮੰਗਦੇ ਆ, ਕਾਨੂੰਨੀ ਹੱਕ ਮੰਗਦੇ ਆ, ਸਾਡਾ ਹੱਕ ਬਣਦਾ ਯਾਰ। ਇਸ ਸਮੇਂ ਮੈਂ ਤਾਂ ਹਿੰਦੁਸਤਾਨ ਦੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਮੋਦੀ ਤੋਂ ਖਹਿੜਾ ਛੁਡਾਉਣ ਦੀ ਬਹੁਤ ਵੱਡੀ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ 2 ਚੱਲ ਰਿਹਾ ਹੈ। ਅੱਜ ਕਿਸਾਨਾਂ ਨੂੰ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ 38 ਦਿਨ ਹੋ ਚੁੱਕੇ ਨੇ, ਕਿਸਾਨ ਸੜਕਾਂ ਤੇ ਡਟੇ ਹੋਏ ਨੇ। ਅਸੀਂ ਤੁਹਾਨੂੰ ਸ਼ੰਭੂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸ਼ੰਭੂ ਦੇ ਹਾਲਾਤ ਨੇ ਇਹ, ਕਿਸਾਨ ਨੇ ਜਿਹੜੇ ਇਹ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ ਇੱਥੇ ਡਟੇ ਹੋਏ ਨੇ। ਸੋ ਇਧਰਲੀ ਸਾਈਡ ਤੇ ਲੰਗਰ ਨੇ ਜਿਹੜੇ ਉਹ ਵੀ ਪੱਕੇ ਲੱਗੇ ਹੋਏ ਨੇ। ਜਦੋਂ ਤੋਂ ਕਿਸਾਨ ਆਏ ਨੇ ਉਦੋਂ ਤੋਂ ਹੀ ਇਹ ਲੰਗਰਾਂ ਦਾ ਸਿਸਟਮ ਆ ਜਿਹੜਾ ਇਸ ਤਰ੍ਹਾਂ ਚੱਲ ਰਿਹਾ ਹੈ। ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਅੱਜ ਵੀ ਬਰਕਰਾਰ ਆ। ਲੰਗਰ ਦੀ ਸੇਵਾ ਸਮੂਹ ਸਾਧ ਸੰਗਤ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਇਹ ਲੰਗਰ ਦੀ ਸੇਵਾ ਹੈ ਜਿਹੜੀ ਚੱਲ ਰਹੀ ਆ। ਵੀਰ ਹੋਣੀ ਡਟੇ ਪਏ ਨੇ, ਕਿਸਾਨ ਨੇ ਜਿਹੜੇ ਉਹ ਇੱਥੇ ਲੰਗਰ ਛਕਦੇ ਨੇ। ਹਰ ਇੱਕ ਸ਼ਖਸੀਅਤ ਇੱਥੇ ਆ ਕੇ ਲੰਗਰ ਛਕਦੀ ਆ, ਕੋਈ ਰਾਹਗੀਰ ਆ ਜਾਂ ਕੋਈ ਇੱਥੇ ਦੇ ਮਜ਼ਦੂਰ ਨੇ, ਉਹ ਵੀ ਇੱਥੇ ਲੰਗਰ ਛਕਦੇ ਨੇ। ਲੰਗਰ ਇਕੱਲੇ ਕਿਸਾਨਾਂ ਦੇ ਲਈ ਨਹੀਂ, ਹਰ ਇੱਕ ਦੇ ਲਈ ਇਹ ਲੰਗਰ ਆ ਜਿਹੜਾ ਚੱਲ ਰਿਹਾ ਏ। ਸੋ ਵੀਰ ਨੇ ਪ੍ਰਧਾਨ ਸਾਹਿਬ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਅੰਦਰ ਆ ਕੇ ਦਿਖਾ ਦਿਓ, ਅੰਦਰ।
ਹਾਂਜੀ ਹਾਂਜੀ, ਅੰਦਰ ਆ ਰਹੇ ਹਾਂ, ਅੰਦਰ ਆ ਜਾਓ ਜੀ। ਸੋ ਗੁਰਦੀਪ ਸਿੰਘ ਜੀ ਅੰਦਰ ਆ ਜਾਓ। ਸੋ ਪੱਕਾ ਟੈਂਟ ਆ ਜਿਹੜਾ ਇੱਥੇ ਲਗਾਇਆ ਵਾ, ਇਹ ਲੰਗਰ ਚੱਲ ਰਹੇ ਨੇ, ਭਾਂਡਿਆਂ ਦੀ ਸੇਵਾ ਸਾਈਡ ਤੇ ਚੱਲ ਰਹੀ ਆ। ਤੰਦੂਰੀ ਰੋਟੀਆਂ ਨੇ ਜਿਹੜੀਆਂ ਇੱਥੇ ਬਣਦੀਆਂ ਨੇ, ਤੁਸੀਂ ਦੇਖੋ ਤਸਵੀਰਾਂ, ਤੰਦੂਰੀ ਰੋਟੀਆਂ ਬਣਾਈਆਂ ਜਾ ਰਹੀਆਂ ਨੇ। ਲੰਗਰ ਆ ਜਿਹੜਾ ਉਹ ਸੰਗਤਾਂ ਨੂੰ ਛਕਾਉਣ ਦੇ ਲਈ ਬਾਹਰ ਟੇਬਲ ਨੇ ਜਿਹੜੇ ਉਹ ਲੱਗੇ ਹੋਏ ਨੇ, ਸਾਰਾ ਸਿਸਟਮ ਚੱਲ ਰਿਹਾ ਏ। ਜਲੇਬੀਆਂ ਤਿਆਰ ਹੋ ਰਹੀਆਂ ਨੇ ਇਸ ਸਾਈਡ ਤੇ, ਇਸ ਸਾਈਡ ਤੇ ਜਲੇਬੀਆਂ ਤਿਆਰ ਹੋ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਕਿਸਾਨ ਨੇ ਜਿਹੜੇ ਆਪਣੀ ਹੱਕੀ ਮੰਗਾਂ ਮਨਵਾਉਣ ਦੇ ਲਈ ਇੱਥੇ ਡਟੇ ਹੋਏ ਨੇ। ਸੋ ਕਿਸਾਨਾਂ ਦਾ ਅੰਦੋਲਨ ਆ ਜਿਹੜਾ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਸੋ ਵੀਰ ਨੇ ਜਿਹੜੇ ਡਟੇ ਹੋਏ ਨੇ, ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ ਸਾਰਾ ਅੰਦੋਲਨ। ਤੁਸੀਂ ਦੇਖ ਰਹੇ ਹੋ ਤਸਵੀਰਾਂ punjabi lok channel ਤੇ। ਸੋ ਵੀਰ ਨੇ ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਜਿਹੜੀ ਇਹ ਟੀਮ ਪੱਤਰਕਾਰ ਭਾਈਚਾਰੇ ਦੀ ਇਸ ਲੰਗਰ 'ਚ ਅੱਜ 37ਵੇਂ ਦਿਨ ਤੁਸੀਂ ਪਹੁੰਚੇ ਹੋ ਲਗਾਤਾਰ, ਜਿੱਥੇ ਤੁਸੀਂ ਆਪਣੀ ਸੇਵਾ ਸੰਗਤਾਂ ਦੇ ਨਾਲ ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਚੈਨਲ ਰਾਹੀਂ ਨਿਭਾ ਰਹੇ ਹੋ, ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ। ਇਹ ਜਿਹੜਾ ਲੰਗਰ ਆ 14 ਤਰੀਕ ਤੋਂ ਲਗਾਤਾਰ ਸਾਡੇ ਸਾਬਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਨਾਗਰਾ ਜੀ ਦੀ ਪ੍ਰੇਰਨਾ ਸਦਕਾ ਜਿਹੜੇ ਉਹਨਾਂ ਦੇ ਨੌਜਵਾਨ ਸਾਥੀ ਸਾਡੇ ਪ੍ਰਧਾਨ ਸਾਹਿਬ ਖੜ੍ਹੇ ਨੇ, ਗੁਰਮੁਖ ਸਿੰਘ ਜੀ ਪਟਰਾਲੀ ਸਾਹਿਬ, ਗੁਰਲਾਲ ਸਿੰਘ ਜੀ ਲਾਲੀ ਪ੍ਰਧਾਨ ਸਾਹਿਬ ਖੜ੍ਹੇ ਨੇ, ਸਰਪੰਚ ਸਾਹਿਬ ਖੜ੍ਹੇ ਨੇ, ਬੱਬੂ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ। ਅੱਜ 37ਵੇਂ ਦਿਨ ਦੀ ਜਿਹੜੀ ਲੰਗਰ ਦੀ ਸੇਵਾ ਰਿਊਣਾ ਨੀਮਾ ਦੇ ਸਤਿਕਾਰਯੋਗ ਸਾਡੇ ਸਾਥੀ, ਉਹਨਾਂ ਵੱਲੋਂ ਇਹ ਲੰਗਰ ਅੱਜ ਉਲੀਕਿਆ ਗਿਆ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਜਿੱਥੇ ਪ੍ਰਸ਼ਾਦੇ ਦਾ, ਚੌਲਾਂ ਦਾ, ਲੱਸੀ ਦਾ, ਦੁੱਧ ਦਾ ਲੰਗਰ ਚੱਲ ਰਿਹਾ, ਉੱਥੇ ਅੱਜ ਜਲੇਬੀਆਂ ਦਾ ਲੰਗਰ ਸਵੇਰ ਤੋਂ ਲਗਾਤਾਰ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਕਿਸਾਨੀ ਸੰਘਰਸ਼ ਦੇ ਵਿੱਚ ਹੱਕ ਸੱਚ ਦੀ ਜਿਹੜੀ ਲੜਾਈ ਆ, ਕਿਸੇ ਵੀ ਰੂਪ ਦੇ ਵਿੱਚ, ਸੰਗਤੀ ਰੂਪ ਦੇ ਵਿੱਚ ਸੰਗਤ ਦੇ ਨਾਲ ਰਲ ਕੇ ਇਹ ਲੜਾਈ ਲੜ ਰਹੇ ਹਾਂ, ਤਾਂ ਕਿ ਗੁਰੂ ਮਹਾਰਾਜ ਜਲਦੀ ਇਹਨੂੰ ਕਾਮਯਾਬ ਕਰਨ, ਸੁਮੱਤ ਬਖਸ਼ਣ ਤੇ ਮੋਰਚਾ ਫਤਿਹ ਹੋ ਸਕੇ।
ਜੀ ਜੀ। ਤੇ ਬਹੁਤ ਸਾਰੇ ਲੋਕ ਤਾਂ ਕਹਿੰਦੇ ਨੇ ਕਿ ਜੀ ਇਹ ਦੇਸ਼ ਵਿਰੋਧੀ ਲੋਕ ਨੇ, RSS ਦਾ ਬਿਆਨ ਆਇਆ, ਇਹ ਕਹਿੰਦੇ ਜੀ ਇਹ ਤਾਂ ਮਾਹੌਲ ਖਰਾਬ ਕਰਨ ਦੇ ਲਈ ਨੇ, ਇਹ ਤਾਂ ਵਿਰੋਧੀ ਪਾਰਟੀਆਂ ਦੇ ਨੇ, ਤੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਵਾਕਈ ਵਿਰੋਧੀ ਪਾਰਟੀਆਂ ਦੇ ਨੇ? ਅੱਜ ਤਾਂ ਦੇਖ ਕੇ ਤੁਸੀਂ ਨਾਗਰਾ ਸਾਹਿਬ ਦਾ ਨਾਮ ਲਿੱਤਾ, ਲੋਕਾਂ ਨੇ ਕਹਿਣਾ ਦੇਖਿਆ ਨਹੀਂ ਨਾਗਰਾ ਸਾਹਿਬ ਨੇ ਲੰਗਰ ਲਾਇਆ ਵਾ ਸੀਗਾ, ਇਹ ਗੱਲਾਂ ਵੀ ਸਾਹਮਣੇ ਆਉਣੀਆਂ।
ਇਹ ਨਾਂ ਲੈਣ ਦਾ ਮੈਂ ਪਹਿਲਾਂ ਸਿਆਸਤ ਇੱਕ ਪਾਸੇ ਛੱਡ ਕੇ ਗੱਲ ਕਰਦੇ ਹਾਂ। ਨਾਗਰਾ ਸਾਹਿਬ ਦੀ ਮੈਂ ਗੱਲ ਕੀਤੀ ਆ, ਉਹ ਕਹਿੰਦਾ ਮੈਂ ਸਭ ਤੋਂ ਪਹਿਲਾਂ ਕਿਸਾਨ ਦਾ ਪੁੱਤ ਹਾਂ। ਜਦੋਂ 2021 ਦੇ ਵਿੱਚ ਇਹ ਅੰਦੋਲਨ ਚੱਲਿਆ, ਇਸ ਅੰਦੋਲਨ ਦੇ ਵਿੱਚ ਸਭ ਤੋਂ ਪਹਿਲਾਂ ਜੇ ਪੰਜਾਬ ਦੇ ਵਿੱਚ ਕੋਈ ਵਿਧਾਇਕ ਕਿਸੇ ਨੇ ਸਰਕਾਰ ਦੇ ਵਿੱਚ MLA ਤੋਂ ਅਸਤੀਫਾ ਦਿੱਤਾ, ਉਹ ਸਿਰਫ ਤੇ ਸਿਰਫ ਕੁਲਜੀਤ ਸਿੰਘ ਨਾਗਰਾ ਦੇ, ਜਿਨ੍ਹਾਂ ਨੇ ਆਪਣੀ MLA-ਸ਼ਿਪ ਦੀ ਕੁਰਸੀ ਨੂੰ ਲੱਤ ਮਾਰ ਕੇ ਕਿਸਾਨਾਂ ਨਾਲ ਡਟ ਗਏ। ਅੱਜ ਵੀ ਉਹਨਾਂ ਨੇ ਆਪਣਾ ਇਹ ਜਿਹੜਾ ਯੋਗਦਾਨ, ਜਦੋਂ ਨਾ ਇੱਕ ਵਾਰ ਜੰਗਲ ਦੇ ਵਿੱਚ ਅੱਗ ਲੱਗੀ ਵੀ ਤੀ, ਜਦੋਂ ਅੱਗ ਲੱਗੀ ਤੀ ਇੱਕ ਚਿੜੀ ਨਾ ਆਪਣੇ ਚੁੰਝ ਨਾਲ ਪਾਣੀ ਪਾ ਰਹੀ ਸੀ। ਉਹ ਜਦੋਂ ਪਾਣੀ ਪਾ ਰਹੀ ਸੀ, ਉਹਨੂੰ ਕਿਹਾ ਵੀ ਤੇਰੇ ਚੁੰਝ ਨਾਲ ਪਾਣੀ ਪਾਉਣ ਨਾਲ ਤਾਂ ਅੱਗ ਬੁਝਣੀ ਨਹੀਂ। ਉਹਨੇ ਫਿਰ ਦੱਸਿਆ ਵੀ ਇਤਿਹਾਸ ਲਿਖਿਆ ਜਾਣਾ। ਇਹ ਅੱਜ ਜਿਹੜੀਆਂ ਗੱਲਾਂ ਕੋਈ ਵੀਰ ਭਰਾ ਕਰਦੇ ਨੇ, ਬਹੁਤ ਮਾੜੀ ਗੱਲ ਆ, ਇਹ ਇਤਿਹਾਸ ਲਿਖਿਆ ਜਾਣਾ। ਸਾਡੀ ਇਹ ਅਣਖਾਂ ਦੀ ਲੜਾਈ ਆ, ਸਾਡੀ ਇਹ ਫਸਲਾਂ ਦੀ ਲੜਾਈ ਆ, ਸਾਡੀ ਇਹ ਨਸਲਾਂ ਦੀ ਲੜਾਈ ਆ। ਇਹ ਲੜਾਈ ਭਰਾਵੋ ਸਾਰੇ ਇੱਕ ਮੁੱਠ ਇਕਜੁੱਟ ਹੋ ਕੇ ਕਿਸਾਨੀ ਝੰਡੇ ਹੇਠ ਇੱਕੋ ਏਜੰਡਾ ਇੱਕੋ ਝੰਡਾ, ਇਹ ਲੜਾਈ ਜਿੱਤਣੀ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਜਦੋਂ ਨਾ ਪੁਰਾਣੀ ਗੱਲ ਕਰਦਾ ਵੀ ਜਦੋਂ ਅਬਦਾਲੀ ਲੁੱਟਣ ਆਇਆ ਸੀ ਨਾ, ਦਿੱਲੀ ਤੱਕ ਪੰਜਾਬ ਹੁੰਦਾ ਸੀ, ਦਿੱਲੀ ਤੋਂ ਪਰਾਂ ਤੋਂ ਲੱਗ ਜਾ ਕੇ ਨਾ ਉਹਨੇ ਲੁੱਟਣਾ ਸ਼ੁਰੂ ਕੀਤਾ। ਉਹ ਕਿਉਂ? ਇਹ ਜਿਹੜੇ ਬਜ਼ੁਰਗ ਸਾਡੇ, ਦਿਖਾਓ ਇੱਧਰ ਨੂੰ, ਆਹ ਦਿਖਾਓ, ਇਹ ਬਜ਼ੁਰਗ ਜਿਹੜੇ ਸਾਡੇ ਨਾ, ਇਹਨਾਂ ਤੋਂ ਡਰਦਾ ਇੱਥੇ ਉਹ ਨਹੀਂ ਕੀਤਾ ਸੀ। ਇਹ ਸਾਡੀ ਜਿਹੜੀ ਅਣਖ ਦੀ ਗੈਰਤ ਦੀ ਲੜਾਈ ਆ ਜਿਹੜੀ ਇਹ, ਇਹਦੇ ਵਿੱਚ ਸਾਰੀਆਂ ਹੀ ਯੂਨੀਅਨਾਂ, ਸਾਰੇ ਹੀ ਸਾਥੀ, ਸਾਰੇ ਹੀ ਭਰਾ ਰਲ ਮਿਲ ਕੇ ਡਟ ਕੇ ਸਾਥ ਦੇਣ ਤਾਂ ਕਿ ਮੋਰਚਾ ਫਤਿਹ ਹੋ ਸਕੇ, ਅਸੀਂ ਆਪਣੇ ਇਸ ਕਿਸਾਨੀ ਹੱਕ ਸੱਚ ਦੀ ਲੜਾਈ ਨੂੰ ਸਰ ਕਰ ਸਕੀਏ। ਇਹਨਾਂ ਬੇਨਤੀਆਂ ਨਾਲ ਤੁਹਾਡੇ ਇਸ ਟੀਮ ਦਾ ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਕੋਈ ਵੱਧ ਘੱਟ ਸ਼ਬਦ ਬੋਲ ਗਿਆ ਹੋਵਾਂ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਜੀ ਫਤਿਹ। ਗੁਰਮੁਖ ਸਿੰਘ ਪੰਡਰਾਲੀ ਜੀ।
ਪੰਡਰਾਲੀ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਏ, ਇੱਥੇ ਲੰਗਰ ਲਗਾਏ ਗਏ ਨੇ, ਕੀ ਮਨ ਚ ਆਏ ਜੀ, ਕੀ ਸੋਚ ਕੇ ਲੰਗਰ ਲਗਾਏ ਨੇ? ਕਿਉਂਕਿ ਸਭ ਤੋਂ ਵੱਡੀ ਸੇਵਾ ਹੈ ਜਿਹੜੀ ਤੁਸੀਂ ਕਰ ਰਹੇ ਹੋ।
ਦੇਖੋ, ਲੰਗਰ ਅਸੀਂ ਜਦੋਂ 13 ਤਰੀਕ ਨੂੰ ਇੱਥੇ ਕਿਸਾਨਾਂ ਦੇ ਨਾਲ ਆਏ ਆ ਨਾ, ਸਾਰੇ ਹੀ ਸਾਡੇ ਸਾਥੀ ਇਕੱਠੇ ਹੋ ਕੇ ਸਰਦਾਰ ਕੁਲਜੀਤ ਸਿੰਘ ਨਾਗਰਾ ਸਾਹਿਬ ਦੇ ਨਾਲ, ਉਹਨਾਂ ਨੇ ਜਦੋਂ ਇੱਥੇ ਹਾਲਾਤ ਦੇਖੇ ਵੀ ਐਡੀ ਦੂਰੋਂ ਅੰਮ੍ਰਿਤਸਰ, ਗੁਰਦਾਸਪੁਰ, ਮੋਗਾ, ਤਰਨਤਾਰਨ, ਸਾਰੇ ਪੰਜਾਬ ਦੇ ਬਾਰਡਰ ਤੋਂ ਕਿਸਾਨ ਇੱਥੇ ਆਏ ਨੇ, ਵੀ ਆਪਣਾ ਇੱਕ ਇਨਸਾਨੀਅਤ ਦੇ ਤੌਰ ਤੇ ਫਰਜ਼ ਬਣਦਾ ਵੀ ਆਪਾਂ ਫਤਿਹਗੜ੍ਹ ਸਾਹਿਬ ਦੇ ਵਾਸੀਆਂ, ਸ਼ਹੀਦਾਂ ਦੀ ਧਰਤੀ ਦੇ, ਆਪਣਾ ਫਰਜ਼ ਬਣਦਾ ਵੀ ਆਪਾਂ ਜਿੰਨਾ ਕੁ ਹੋ ਸਕਦਾ ਆਪਾਂ ਉਹ ਲੰਗਰ ਦੀ ਜਿਹੜੀ ਸੇਵਾ ਉਹ ਕਰ ਸਕੀਏ। ਸੋ ਕਿਰਪਾ ਹੋਈ ਹੈ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਵੱਡੀ ਮਹਾਨ ਬਖਸ਼ਿਸ਼ ਹੋਈ ਹੈ, ਜਿਨ੍ਹਾਂ ਨੇ ਇਹ ਲੰਗਰ ਦੀ ਸੇਵਾ, ਅਸੀਂ ਜਿਸ ਦਿਨ ਪਹਿਲਾਂ ਇੱਥੇ 70 ਕਿਲੋ ਆਟਾ ਲੈ ਕੇ ਆਏ ਸੀ, ਹੁਣ ਤੱਕ 120 ਕੁਆਂਟਲ ਆਟਾ ਇੱਥੇ ਪੱਕ ਚੁੱਕਿਆ। ਔਰ ਚੌਲਾਂ ਦਾ ਤਾਂ ਕੋਈ ਅੰਤ ਹੀ ਨਹੀਂ, ਕੋਈ ਚੀਨੀ ਦਾ, ਕੋਈ ਘਿਓ ਦਾ ਕੋਈ ਹਿਸਾਬ ਨਹੀਂ, ਕੋਈ ਕਿਤਾਬ ਨਹੀਂ। ਜਾਣੀ ਮੈਂ ਇੱਥੇ ਸਮਝਦਾ ਵੀ ਗੁਰੂ ਮਹਾਰਾਜ ਜੀ ਦੀ ਇੰਨੀ ਕਿਰਪਾ ਹੈ, ਸਾਰੇ ਨਗਰਾਂ ਚੋਂ ਫਤਿਹਗੜ੍ਹ ਸਾਹਿਬ ਜਿਹਨੂੰ ਵੀ ਬੇਨਤੀ ਕਰ ਦਿੰਦੇ ਆ ਸੇਵਾ ਦੀ, ਉਹ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਕਰਦਾ। ਅੱਜ ਸਾਡੇ ਰਿਉਣੇ ਨੀਵੇਂ ਵਾਲੇ ਸਾਰੇ ਹੀ ਸਾਥੀਆਂ ਨੇ, ਵੈਸੇ ਤਾਂ ਇਸ ਨਗਰਾਂ ਦੀ ਮੈਂ ਬਹੁਤ ਪ੍ਰਸ਼ੰਸਾ ਕਰਦਾ, ਇਸ ਨਗਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਲੰਗਰ ਦੇ ਵਿੱਚ। ਉਹਨਾਂ ਨੇ ਅੱਜ ਜਲੇਬੀਆਂ ਦਾ ਲੰਗਰ ਲਾਇਆ। ਸੋ ਇੱਥੇ ਸੇਵਾ ਵੀ ਆ ਕੇ ਉਹ ਪਿੰਡਾਂ ਦੇ ਜਿਹੜੇ ਸਾਡੇ ਸਾਥੀ ਨੇ ਬਹੁਤ ਤਨ ਮਨ, ਚਾਹੇ ਉਹਨਾਂ ਨੂੰ ਭਾਂਡੇ ਮਾਂਜਣ ਦੀ ਸੇਵਾ ਲਾ ਲਈਏ, ਚਾਹੇ ਉਹਨਾਂ ਨੂੰ ਵਰਤਾਉਣ ਦੀ ਸੇਵਾ ਲਾ ਲਈਏ, ਚਾਹੇ ਬਣਾਉਣ ਦੀ। ਜਾਣੀ ਤੁਸੀਂ ਦੇਖ ਰਹੇ ਹੋ ਭਾਂਡੇ ਮਾਂਜਣ ਦੀ ਸੇਵਾ ਵੀ ਸਾਰੇ ਸੰਗਤ ਕਰ ਰਹੀ ਹੈ, ਵਰਤਾਉਣ ਦੀ ਸੇਵਾ। ਇੱਕ ਬਹੁਤ ਵੱਡਾ ਮੈਂ ਸਮਝਦਾ, ਜਿਹੜਾ ਤੁਸੀਂ ਨਾਗਰਾ ਸਾਹਿਬ ਦੀ ਗੱਲ ਕਰਦੇ ਹੋ ਨਾ, ਇੱਕ ਕਿਸਾਨ ਦੇ ਰੂਪ ਦੇ ਵਿੱਚ, ਕੋਈ ਪਾਰਟੀ ਦੀ ਗੱਲ ਨਹੀਂ, ਉਹਨਾਂ ਨੇ ਦੇਖੋ ਸਾਰੇ ਸਾਥੀਆਂ ਦੀ ਡਿਊਟੀ ਲਾਈ ਹੈ। ਇਨਸਾਨੀਅਤ ਸਭ ਤੋਂ ਵੱਡੀ ਪਹਿਲਾਂ ਗੱਲ ਹੈ। 80-80, 90 ਸਾਲ ਦੇ ਬਜ਼ੁਰਗ ਨੇ, ਟਰਾਲੀਆਂ ਦੇ ਵਿੱਚ ਵਿਚਾਰੇ ਬੈਠੇ ਨੇ, ਅਸੀਂ ਯਾਰ ਉਹਨਾਂ ਦੀ ਲੰਗਰਾਂ ਦੀ ਸੇਵਾ ਵੀ ਨਹੀਂ ਕਰ ਸਕਦੇ। ਸੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਸਾਰੇ ਸਾਥੀਆਂ ਦਾ, ਫਤਿਹਗੜ੍ਹ ਸਾਹਿਬ ਵਾਲਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਖਾਲਸਾ ਜੀ, ਬਹੁਤ ਵੱਡੀ ਸੇਵਾ ਹੈ। 4 ਤੋਂ 5000, 7000 ਬੰਦਾ ਇੱਥੇ ਰੋਜ਼ ਪ੍ਰਸ਼ਾਦਾ ਛਕ ਕੇ ਜਾਂਦਾ। ਗੁਰੂ ਮਹਾਰਾਜ ਨੇ ਚਲੋ ਜਿਵੇਂ ਮਰਜ਼ੀ ਹੋਇਆ, ਸਾਡੀ ਸੇਵਾ ਸਾਡੀ ਧਰਤੀ ਦੇ ਨੇੜੇ ਆਏ ਵੇ ਨੇ, ਸਾਨੂੰ ਬਹੁਤ ਵੱਡੀ ਸੇਵਾ ਇਹ ਕਰਨ ਦਾ ਜਿਹੜਾ ਮੌਕਾ ਦਿੱਤਾ ਸਾਰੇ ਸਾਥੀਆਂ ਨੇ।
ਅੱਗੇ ਦੀਆਂ ਕਿਸ ਤਰ੍ਹਾਂ ਤਿਆਰੀਆਂ ਨੇ ਜੀ? ਅੰਦੋਲਨ ਲੰਬਾ ਵੀ ਚੱਲ ਸਕਦਾ ਜੀ, ਅੱਗੇ ਕਿੱਦਾਂ ਦੀਆਂ ਤਿਆਰੀਆਂ ਨੇ? ਸੇਵਾਵਾਂ ਨਿਰੰਤਰ ਜਾਰੀ ਰਹਿਣਗੀਆਂ?
ਦੇਖੋ, ਤਿਆਰੀਆਂ ਸਾਡੀਆਂ ਹੈਗੀਆਂ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਮਹਾਰਾਜ ਜੀ ਦੀ, ਉਹਨਾਂ ਸ਼ਹੀਦਾਂ ਦੇ ਸਿਰ ਤੇ ਨੇ। ਜਿੰਨਾ ਚਿਰ ਉਹ ਸਾਡੇ ਹੱਥ ਦੇ ਕੇ ਸੇਵਾ ਕਰਾਉਣਗੇ, ਅਸੀਂ ਉਨਾ ਚਿਰ ਇਹ ਸੇਵਾ ਇੱਥੇ ਕਰੀ ਜਾਣੀ ਹੈ। ਦੇਖੋ, ਚੋਣ ਜਾਬਤਾ ਲੱਗ ਗਿਆ, ਸਾਨੂੰ ਇਹ ਵੀ ਕੋਈ ਮਤਲਬ ਨਹੀਂ। ਸਾਨੂੰ ਤਾਂ, ਅਸੀਂ ਤਾਂ ਸਿਰਫ ਤੇ ਸਿਰਫ ਕਿਸਾਨਾਂ ਦਾ ਸਾਥ ਦੇਣਾ ਜੋ ਸਮੇਂ ਦੀ ਲੋੜ ਹੈ। ਇਸ ਸਮੇਂ ਬਹੁਤ ਵੱਡੀ ਲੋੜ ਹੈ, ਮੋਦੀ ਸਰਕਾਰ ਦੇ ਖਿਲਾਫ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਹੋ ਜਾਣਾ ਚਾਹੀਦਾ। ਦੇਖੋ ਯਾਰ, ਜਿਹੜਾ ਕਿਸਾਨ ਸਾਰੇ ਹਿੰਦੁਸਤਾਨ ਦਾ ਢਿੱਡ ਭਰਦਾ ਹੁੰਦਾ ਸੀ ਕਿਸੇ ਸਮੇਂ, ਯਾਰ ਅਸੀਂ ਆਪਣੀ ਪੰਜਾਬ ਦੀ ਐਡੀ ਬਰਬਾਦੀ ਕਰ ਲਈ। ਯਾਰ ਕਿਸੇ ਸਮੇਂ ਅੱਜ ਤੋਂ 40 ਸਾਲ ਪਹਿਲਾਂ 7 ਫੁੱਟ ਤੇ ਪਾਣੀ ਹੁੰਦਾ ਸੀ ਫਤਿਹਗੜ੍ਹ ਸਾਹਿਬ, ਹੁਣ 100 ਫੁੱਟ ਤੇ ਪਾਣੀ ਚਲਿਆ ਗਿਆ। ਅਸੀਂ ਆਪਣੇ ਪੰਜਾਬ ਦੀ ਐਡੀ ਬਰਬਾਦੀ ਕਰ ਲਈ। ਅਸੀਂ ਆਪਣਾ MSP ਦੀ ਜਿਹੜੀ ਗਾਰੰਟੀ ਮੰਗਦੇ ਹਾਂ, ਉਹ ਅਸੀਂ ਆਪਣਾ ਹੱਕ ਮੰਗਦੇ ਹਾਂ, ਕਾਨੂੰਨੀ ਹੱਕ ਮੰਗਦੇ ਹਾਂ, ਸਾਡਾ ਹੱਕ ਬਣਦਾ ਯਾਰ। ਇਸ ਸਮੇਂ ਮੈਂ ਤਾਂ ਹਿੰਦੁਸਤਾਨ ਦੇ ਵਾਸੀਆਂ ਨੂੰ ਬੇਨਤੀ ਕਰਦਾ ਵੀ ਮੋਦੀ ਤੋਂ ਖਹਿੜਾ ਛੁਡਾਉਣ ਦੀ ਬਹੁਤ ਵੱਡੀ ਲੋੜ ਹੈ।
ਇਹ ਕਿਸੇ ਪਾਰਟੀ ਦੀ ਲੜਾਈ ਨਹੀਂ, ਸਭ ਤੋਂ ਵੱਡੀ ਆਪਾਂ ਮੋਦੀ ਤੋਂ ਖਹਿੜਾ ਕਿਵੇਂ ਛਡਾਉਣਾ ਹੈ। ਸਾਰੇ ਕਿਸਾਨਾਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ, ਇਕੱਠੇ ਹੋ ਜਾਣਾ ਚਾਹੀਦਾ। ਇਕੱਠੇ ਹੋ ਕੇ ਆਪਾਂ ਜਿਹੜਾ 4 ਜੂਨ ਨੂੰ ਨਤੀਜਾ ਆਵੇ ਨਾ, ਉਹ ਵੀ ਪਤਾ ਲੱਗ ਜਵੇ ਵੀ ਯਾਰ ਕਿਸਾਨਾਂ ਦੇ ਨਾਲ ਜੇ ਐਡਾ ਬੜਾ ਜ਼ੁਲਮ, ਐਡਾ ਬੜਾ ਨਿਆਂ ਕੀਤਾ, ਤਾਂ ਉਹਦਾ ਰਿਜ਼ਲਟ ਹੈ ਜਿਹੜਾ 14 ਤਰੀਕ ਨੂੰ ਮੋਦੀ ਸਾਹਿਬ ਦੇ ਖਿਲਾਫ ਹੋਣਾ ਚਾਹੀਦਾ।
ਬਹੁਤ ਸਾਰੇ ਲੋਕਾਂ ਨੇ ਕਮੈਂਟ ਕਰਨੇ ਨੇ ਜੀ ਕਿ ਰਾਜਧਾਰੀ ਸੱਤਾ 'ਚ ਜਿਹੜੇ ਲੋਕ ਹੁੰਦੇ ਨੇ ਉਹਨਾਂ ਨੂੰ ਪਹਿਲਾਂ ਕਿਉਂ ਨਹੀਂ ਇਹ ਕਿਸਾਨ ਦਿਖਦੇ, ਪਹਿਲਾਂ ਵੀ ਅੰਦੋਲਨ ਚੱਲਿਆ ਏ, ਜਾਂ ਪਹਿਲਾਂ ਕਿਉਂ ਨਹੀਂ ਇਦਾਂ ਦੇ ਸੇਵਾਵਾਂ ਕੀਤੀਆਂ ਜਾਂਦੀਆਂ? ਇਹ ਸਵਾਲ ਆਉਣੇ ਨੇ ਜੀ, ਤੁਸੀਂ ਦੇਖ ਲਿਓ। ਤੇ ਉਹਨਾਂ ਨੂੰ ਕੀ ਕਹੇਂਗੇ ਉਹ ਨਾਗਰਾ ਸਾਹਿਬ ਤੇ ਉਹਨਾਂ ਨੇ ਸਵਾਲ ਕਰਨੇ ਨੇ ਕਿ ਜਦੋਂ ਹੁਣ ਸੱਤਾ 'ਚ ਨਹੀਂ ਰਹੇ ਉਦੋਂ ਇਹ ਸੇਵਾ ਕਰ ਰਹੇ ਨੇ, ਪਹਿਲਾਂ ਇਦਾਂ ਦੀਆਂ ਸੇਵਾਵਾਂ ਕਿਉਂ ਨਹੀਂ ਕਰਦੇ?
ਦੇਖੋ, ਪਹਿਲਾਂ MSP ਤੇ ਕਦੇ ਗੱਲੇ ਨਹੀਂ ਹੋਈ, ਚੱਲ ਰਹੀ ਸੀ। ਇਹ ਤਾਂ ਕਾਲੇ ਕਾਨੂੰਨ ਹੁਣ ਮੋਦੀ ਨੇ ਬਣਾਏ ਨੇ ਨਾ, ਇਹ ਕਿਹੜਾ ਹੁਣ ਪਿਛਲੇ ਸਰਕਾਰਾਂ ਨੇ ਬਣਾਏ ਨੇ। ਇਹ ਤਾਂ ਕਾਲੇ ਕਾਨੂੰਨ ਨੇ ਜਿਹੜੇ ਤਿੰਨ, ਉਹ ਹੁਣ ਇਸ ਸਰਕਾਰ ਦੇ ਵਿੱਚ ਮੋਦੀ ਨੇ ਬਣਾਏ ਨੇ।
ਜੀ, ਬਹੁਤ ਸਾਰੇ ਲੋਕਾਂ ਨੇ ਇਹੀ ਕਹਿਣਾ ਹੈ ਕਿ ਜਦੋਂ ਸੱਤਾ 'ਚ ਨਹੀਂ ਹੁੰਦੇ ਉਦੋਂ ਯਾਦ ਆਉਂਦੇ ਨੇ ਆਮ ਲੋਕ, ਜਦੋਂ ਸੱਤਾ 'ਚ ਹੁੰਦੇ ਨੇ ਸੱਤਾ ਸਿਰ ਚੜ੍ਹ ਕੇ ਬੋਲਦੀ ਆ, ਉਦੋਂ ਆਮ ਲੋਕ ਦਿਖਾਈ ਨਹੀਂ ਦਿੰਦੇ। ਇੱਥੇ ਆ ਜਾਓ ਥੋੜਾ ਇਧਰੋਂ ਅਗੇਂਸਟ ਪੈ ਗਿਆ ਜੀ।
ਇਹ ਨਾ ਤੁਸੀਂ ਗੱਲ ਕੀਤੀ ਹੈ, ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਵੀ 2021 ਦੇ ਵਿੱਚ ਜਦੋਂ ਸਰਕਾਰ ਕਾਂਗਰਸ ਪਾਰਟੀ ਦੀ ਉਹਦੀ ਜਦੋਂ ਸੱਤਾ 'ਚ ਤੇ ਪਿੰਡ ਦਾ ਕੋਈ ਸਰਪੰਚ ਬਣ ਕੇ ਅਸਤੀਫਾ ਨਹੀਂ ਦਿੰਦਾ, ਪੰਚ ਬਣ ਕੇ ਨਹੀਂ ਦਿੰਦਾ, MLA ਤੋਂ ਅਸਤੀਫਾ ਦੇ ਕੇ ਕਿਸਾਨੀ ਸੰਘਰਸ਼ ਦੇ ਵਿੱਚ ਜਾ ਕੇ ਉਦੋਂ ਵੀ ਸਿੰਘੂ ਬਾਰਡਰ 'ਚ ਡਟਦੇ ਰਹੇ ਨੇ। ਹੁਣ ਵੀ ਇਹ ਕੋਈ ਗੱਲ ਕਰਨ ਦੀ ਜਿਹੜੀ ਗੱਲ ਆ, ਇਹ ਕੋਈ ਇਹ ਨਹੀਂ ਹੈ ਵੀ ਕੋਈ ਲਾਹਾ ਲੈਣ ਵਾਸਤੇ, ਇੱਕ ਸੇਵਾ ਭਾਵਨਾ ਦੇ ਤੌਰ ਤੇ, ਇੱਕ ਕਿਸਾਨ ਹੋਣ ਦੇ ਨਾਤੇ ਜਿੱਥੇ ਸਾਡਾ ਮਤਲਬ ਕਿ ਫਰਜ਼ ਬਣ ਜਾਂਦਾ ਸਿਆਸਤ ਨੂੰ ਇੱਕ ਪਾਸੇ ਛੱਡ ਕੇ ਉਹ ਲੜਾਈ ਲੜ ਰਹੇ ਹਾਂ, ਜਿਹੜਾ ਅਸੀਂ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਸਹਿਯੋਗ ਦੇ ਨਾਲ ਇੱਕ ਲੰਗਰ ਦੀ ਸੇਵਾ ਕਰ ਰਹੇ ਹਾਂ ਜੋ ਬਾਬੇ ਨਾਨਕ ਨੇ ਬਖਸ਼ੀ ਹੋਈ ਆ ਸੰਗਤ ਨੂੰ, ਤੇ ਉਸ ਦੇ ਵਿੱਚ ਅਸੀਂ ਆਪਣੀ ਸੇਵਾ ਦਾ ਕੋਈ।
ਇਹ ਕਿੰਨੇ ਕਿੰਨੇ ਪਿੰਡਾਂ ਦਾ ਯੋਗਦਾਨ ਹੈ ਇਸ ਦੇ ਵਿੱਚ ਜਾਂ ਪੂਰੇ ਫਤਿਹਗੜ੍ਹ ਜ਼ਿਲ੍ਹੇ ਦਾ ਹੀ?
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਜੀ, ਪੂਰੇ ਫਤਿਹਗੜ੍ਹ ਸਾਹਿਬ।
ਪੂਰੇ ਜ਼ਿਲ੍ਹੇ ਦਾ ਹੀ ਯੋਗਦਾਨ ਜੀ।
ਹਾਂਜੀ
ਹੋਰ ਵੀ ਵੀਰ ਨੇ?
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਦੇਖੋ ਅਸੀਂ ਉਹ ਪੰਜਾਬ ਦੇ ਸਾਰੇ ਹੀ ਸਾਥੀਆਂ ਦਾ, ਦੇਖੋ ਫਤਿਹਗੜ੍ਹ ਸਾਹਿਬ ਤੋਂ ਬਿਨਾਂ ਆ ਕੇ ਨਾ ਉਹ ਸੇਵਾ ਵੀ ਬਹੁਤ ਕਰਦੇ ਨੇ ਸਾਰੇ ਸਾਥੀ ਨੇ।
ਹਾਂਜੀ
ਜੇ ਇੱਕ ਤਾਂ ਗੁਰੂ ਮਹਾਰਾਜ ਜੀ ਦੀ ਕਿਰਪਾ ਸਾਡੇ ਲੰਗਰ ਤੋਂ ਤੰਦੂਰੀ ਪ੍ਰਸ਼ਾਦੇ, ਜਲੇਬੀਆਂ, ਚੌਲ, ਖੀਰ, ਕਦੇ ਕੜ੍ਹੀ, ਕਦੇ ਕੋਈ ਸਮਾਨ ਬਣਦਾ, ਉਹ ਸਾਰੇ ਇੱਕ ਉਹ ਤੋਂ ਖੁਸ਼ ਨੇ। ਔਰ ਸਾਰੇ ਇਹ ਪੰਜਾਬ ਦੇ ਤਰਨਤਾਰਨ, ਮੋਗੇ ਦੇ ਆ ਕੇ ਇੱਥੇ ਬਹੁਤ ਜਾਣੇ ਸੇਵਾ ਕਰਦੇ ਨੇ।
ਜੀ।
ਹਾਂ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸੇਵਾ ਦੇ ਵਿੱਚ। ਹਾਂ।
ਹਾਂਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਧਰ ਪ੍ਰਸ਼ਾਦ ਲੰਗਰ ਤਿਆਰ ਹੋ ਰਿਹਾ ਜਲੇਬੀਆਂ ਦਾ। ਸੋ ਇਹ ਬਾਬੇ ਨਾਨਕ ਦਾ ਲੰਗਰ ਆ ਜਿਹੜਾ ਜੋ 20 ਰੁਪਏ ਦਾ ਚਲਾਇਆ ਸੀਗਾ, ਅੱਜ ਵੀ ਬਰਕਰਾਰ ਆ। ਇਹੀ ਲੰਗਰਾਂ ਦੇ ਕਰਕੇ ਜਿਹੜੇ ਬਾਹਰਲੇ ਸੂਬਿਆਂ ਚੋਂ ਚਰਚਾ ਹੈ ਜਿਹੜੀ ਪੰਜਾਬ ਦੀ ਹੋ ਰਹੀ ਆ ਕਿ ਅੰਦੋਲਨ ਆ ਜਿਹੜਾ ਉਹ ਪੰਜਾਬ ਤੋਂ ਲੜਨਾ ਸਿੱਖਣਾ ਚਾਹੀਦਾ ਹੈ, ਕਿਉਂਕਿ ਕੋਈ ਜਥੇਬੰਦੀ ਨਾਲ ਸੰਬੰਧਿਤ ਨਹੀਂ, ਕੋਈ ਗੱਲ ਨਹੀਂ, ਕੋਈ ਇਦਾਂ ਦਾ ਰੋਲ ਨਹੀਂ ਕਿ ਜਥੇਬੰਦੀ ਦੇ ਲੋਕ ਨੇ, ਫਿਰ ਵੀ ਇਹ ਵੀਰ ਆ ਕੇ ਇੱਥੇ ਸੇਵਾ ਕਰ ਰਹੇ ਨੇ ਉਹ ਕਿਸਾਨਾਂ ਦੇ ਨਾਲ। ਇਹ ਸਭ ਤੋਂ ਵੱਡੀ ਜਿਹੜੀ ਪੰਜਾਬ ਦੀ ਸਿਫਤ ਹੈ ਜਿਹੜੀ ਬਾਹਰਲੇ ਸੂਬਿਆਂ ਦੇ ਲੋਕ ਵੀ ਇੱਥੇ ਆ ਕੇ ਕਰਦੇ ਨੇ। ਸੋ ਇਹ ਲੰਗਰ ਨੇ ਜਿਹੜੇ ਕਹਿੰਦੇ ਇਸੇ ਤਰ੍ਹਾਂ ਨਿਰੰਤਰ ਜਾਰੀ ਰਹਿਣਗੇ ਜਦੋਂ ਤੱਕ ਇਹ ਅੰਦੋਲਨ ਚੱਲੂਗਾ। ਇਕੱਲੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਨਹੀਂ, ਜ਼ਿਆਦਾਤਰ ਤਾਂ ਫਤਿਹਗੜ੍ਹ ਸਾਹਿਬ ਦੇ ਇੱਥੇ ਲੋਕ ਨੇ ਜਿਹੜੇ ਸਹਿਯੋਗ ਦਿੰਦੇ ਨੇ, ਪਰ ਬਹੁਤ ਸਾਰੇ ਵੀਰ ਨੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਤੋਂ ਪੂਰੇ ਪੰਜਾਬ 'ਚੋਂ ਆ ਕੇ ਇੱਥੇ ਸੇਵਾ ਵੀ ਕਰਦੇ ਨੇ। ਸੋ ਉਹਨਾਂ ਦਾ ਵੀਰਾਂ ਨੇ ਤਹਿ ਦਿਲੋਂ ਧੰਨਵਾਦ ਵੀ ਕੀਤਾ ਅਤੇ ਹੱਕੀ ਮੰਗਾਂ ਮਨਵਾਉਣ ਦੇ ਲਈ ਜਦੋਂ ਤੱਕ ਕਿਸਾਨ ਡਟੇ ਰਹਿਣਗੇ, ਉਦੋਂ ਤੱਕ ਇਹ ਲੰਗਰ ਆ ਕਹਿੰਦੇ ਨਿਰੰਤਰ ਜਾਰੀ ਰਹੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸੰਭੂ।